ਬਿਕਰਮਜੀਤ ਸਿੰਘ ਮਜੀਠੇ ਦੇ ਇੱਕ ਹੋਰ ਪੰਗਾ ਪੈ ਗਿਆ ਏ। ਸਰਕਾਰ ਸਖਤੀ ਕਰਦੀ ਜਾ ਰਹੀ ਹੈ। ਇੱਕ ਸਿਮ ਕਾਰਡ ਦੇ ਕਰਕੇ ਹੁਣ ਉਸਦੇ ਪਰਿਵਾਰਕ ਮੈਂਬਰ ਫਸਣ ਲੱਗੇ ਆ। ਤੁਹਾਨੂੰ ਦੱਸ ਦਿੰਨੇ ਆ ਕਿ ਇੱਕ ਸਿਮ ਦਾ ਕੀ ਰੌਲਾ ਪਿਆ। ਜਿਹੜਾ ਵਿਕਰਮਜੀਤ ਮਜੀਠੇ ਦੇ ਫੋਨ ਦੇ ਵਿੱਚ ਸਿਮ ਚੱਲਦਾ ਸੀ ਜਸਪ੍ਰੀਤ ਸਿੰਘ ਦਾ, ਉਹ ਸਿਮ ਦਾ ਜਿਹੜਾ ਅਸਲੀ ਜਿਹਦੇ ਨਾਮ ਤੇ ਸਿਮ, ਉਹ ਕੈਨੇਡਾ ਭੱਜ ਗਿਆ ਏ। ਇਹ ਦਾਅਵਾ ਕੀਤਾ ਏ ਸਰਕਾਰ ਨੇ। ਤੇ ਦੂਜੇ ਪਾਸੇ ਮਜੀਠੀਏ ਦਾ ਰਿਸ਼ਤੇਦਾਰ ਗਨੀਵ ਕੌਰ ਮਜੀਠੀਏ ਦਾ ਜਿਹੜਾ ਵੱਡਾ ਪੰਗਾ ਪੈ ਗਿਆ ਏ ਮੁੱਖ ਮੰਤਰੀ Bhagwantmaan ਦੇ ਨਾਲ। ਉਸਨੇ ਕਰਾਰੇ ਜਵਾਬ ਦਿੱਤੇ ਆ, ਚੱਲਦਾ ਕਾਫਲਾ ਰੋਕਿਆ Bhagwantmaan ਦਾ। ਉਸ ਤੋਂ ਬਾਅਦ ਤਕੜੀ ਬਹਿਸ ਹੋ ਗਈ ਮੁੱਖ ਮੰਤਰੀ ਪੰਜਾਬ ਦੇ ਨਾਲ। ਤੁਹਾਨੂੰ ਪਤਾ ਹੀ ਹੈ ਕਿ ਵਿਕਰਮਜੀਤ ਮਜੀਠਾ ਦੀ ਧਰਮ ਪਤਨੀ ਸਰਦਾਰਾਂ ਦੀ ਧੀ ਆ। ਸਰਦਾਰਾਂ ਦੀ ਧੀ ਹੋਣ ਕਰਕੇ ਜਿਹੜੇ ਉਸਦੇ ਭੈਣ ਭਰਾ, ਉਹ ਵੀ ਕਾਫੀ ਜੁਰਤ ਵਾਲੇ ਆ। ਤੇ ਹੁਣ ਰਫੜ ਕਿਸ ਗੱਲ ਤੋਂ ਪਿਆ, ਤੁਹਾਨੂੰ ਦੱਸਦੇ ਆ ਕਿ ਵਿਕਰਮਜੀਤ ਸਿੰਘ ਮਜੀਠਾ ਜਿਹੜਾ ਹੁਣ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਉਸ ਦੀ ਧਰਮ ਪਤਨੀ ਦੇ ਖਿਲਾਫ ਮੁੱਖ ਮੰਤਰੀ ਨੇ ਸਦਨ ਦੇ ਵਿੱਚ ਕਾਫੀ ਭੱਦੀ ਸ਼ਬਦਾਵਲੀ ਵਰਤੀ ਸੀ, ਜਦੋਂ ਉਸ ਦੀ ਰੀਸ ਲਾਹੀ ਸੀ 540 ਕਰੋੜ ਵਾਲੀ। ਉਸ ਤੋਂ ਬਾਅਦ ਪਰਿਵਾਰ ਤੈਸ਼ ਦੇ ਵਿੱਚ ਆ ਗਿਆ। ਹਾਲਾਂਕਿ ਜਿਹੜੇ ਸਿਆਸੀ ਮਾਹਿਰ ਆ, ਉਹਨਾਂ ਵੱਲੋਂ ਵੀ ਇਹ ਗੱਲ ਆਖੀ ਗਈ ਸੀ ਕਿ ਇਸ ਤਰੀਕੇ ਦੇ ਨਾਲ ਕਿਸੇ ਔਰਤ ਦੇ ਖਿਲਾਫ ਮੁੱਖ ਮੰਤਰੀ ਨੂੰ ਭੱਦੀ ਜਿਹੜੀ ਸ਼ਬਦਾਵਲੀ ਜਾਂ ਫਿਰ ਕਿਸੇ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ। ਪਰ ਹੋਇਆ ਕੀ, ਤੁਹਾਨੂੰ ਦੱਸ ਦਿੰਨੇ ਆ ਕਿ ਮੁੱਖ ਮੰਤਰੀ ਨੇ ਇਸ ਦੇ ਉੱਤੇ ਕੋਈ ਰਿਐਕਟ ਨਹੀਂ ਕੀਤਾ ਜੋ ਉਸਨੇ ਕਿਹਾ ਸੀ। ਉਸ ਤੋਂ ਬਾਅਦ ਉਹ ਲਗਾਤਾਰ ਸਟੇਜਾਂ ਦੇ ਉੱਤੇ ਵੀ ਜਿਹੜਾ ਮਜੀਠੀਆ ਦੀ ਧਰਮ ਪਤਨੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਅਵਾ ਤਵਾ ਬੋਲਦੇ ਰਹੇ, ਪਰ ਆਖਰ ਨੂੰ ਕਿਸੇ ਨਾ ਕਿਸੇ ਨੇ ਸਟੈਂਡ ਲੈਣਾ ਸੀ। ਜੇਕਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਰਿਸ਼ਤੇ ਖਰਾਬ ਨਾ ਹੁੰਦੇ, ਹੋ ਸਕਦਾ ਇਸ ਕਰਕੇ ਜਿਹੜੇ ਰਿਸ਼ਤੇ ਖਰਾਬ ਹੋ ਗਏ ਆ ਤੇ ਹੁਣ ਵਿਕਰਮਜੀਤ ਮਜੀਠੀਏ ਦੇ ਪੱਖ ਦੇ ਵਿੱਚ ਬਾਦਲ ਪਰਿਵਾਰ ਨਹੀਂ ਆ ਰਿਹਾ। ਇਹੀ ਕਾਰਨ ਆ ਜਿੱਥੇ ਹਰਸਿਮਰਤ ਕੌਰ ਬਾਦਲ ਨੂੰ ਮੋਰਚਾ ਸੰਭਾਲਣਾ ਚਾਹੀਦਾ ਸੀ। ਆਮ ਤੌਰ ਤੇ ਵੇਖਿਆ ਕਿ ਵਿਕਰਮਜੀਤ ਸਿੰਘ ਮਜੀਠੀਏ ਦਾ ਪਰਿਵਾਰਕ ਮੈਂਬਰ, ਉਹਨਾਂ ਦੀ ਧਰਮ ਪਤਨੀ ਨੂੰ ਵੀ ਮਜਬੂਰੀ ਦੇ ਵਿੱਚ ਇਲੈਕਸ਼ਨ ਲੜਨਾ ਪਿਆ ਸੀ, ਜਦੋਂ ਨਵਜੋਤ ਸਿੰਘ ਸਿੱਧੂ ਨੇ ਚੈਲੰਜ ਕਰ ਦਿੱਤਾ ਸੀ ਕਿ ਉਹ ਆ ਕੇ ਉਸ ਦੇ ਖਿਲਾਫ ਇਲੈਕਸ਼ਨ ਲੜੇ, ਤੇ ਫਿਰ ਮਜੀਠੇ ਨੇ ਜਿਹੜਾ ਅੰਮ੍ਰਿਤਸਰ ਸ਼ਹਿਰੀ ਦੇ ਵਿੱਚ ਜਾ ਕੇ ਸਾਊਥ ਦੇ ਵਿੱਚ ਇਲੈਕਸ਼ਨ ਲੜਿਆ ਸੀ, ਜਿੱਥੋਂ ਨਵਜੋਤ ਸਿੱਧੂ ਵੀ ਹਾਰ ਗਿਆ ਸੀ ਤੇ ਵਿਕਰਮਜੀਤ ਮਜੀਠਾ ਵੀ ਹਾਰ ਗਿਆ ਸੀ। ਹੁਣ ਕੀ ਹੋਇਆ, ਸਾਰਾ ਮਾਮਲਾ ਤੁਹਾਨੂੰ ਦੱਸਦੇ ਹਾਂ। ਜਦੋਂ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ, ਇੱਕ ਪਵਿੱਤਰ ਜਿਹੜਾ ਸਦਨ ਕਿਹਾ ਜਾਂਦਾ, ਜਿੱਥੇ ਚੁਣੇ ਹੋਏ ਨੁਮਾਇੰਦੇ ਬੋਲਦੇ ਆ, ਉੱਥੇ ਹੀ ਜਾ ਕੇ ਮੁੱਖ ਮੰਤਰੀ Bhagwantmaan ਇੱਕ ਔਰਤ ਦਾ ਨਿਰਾਦਰ ਕਰਦਾ। ਭਾਵੇਂ ਅਕਾਲੀ ਦਲ ਦੇ ਕੋਲ ਹੁਣ ਜਿਹੜੇ ਨੰਬਰਸ ਘੱਟ ਆ, ਐਮਐਲਏ ਥੋੜ੍ਹੇ ਆ, ਇਸ ਕਰਕੇ ਉਹਨਾਂ ਨੂੰ ਤਾਂ ਉੱਥੇ ਜਿਹੜਾ ਉਸ ਨੂੰ ਰੋਕਿਆ ਨਹੀਂ ਗਿਆ, ਕਾਊਂਟਰ ਨਹੀਂ ਕੀਤਾ ਗਿਆ। ਪਰ ਬਾਅਦ ਦੇ ਵਿੱਚ ਆ ਕੇ, ਬਾਹਰ ਆ ਕੇ ਅਕਾਲੀ ਦਲ ਨੇ ਉਸ ਤਰ੍ਹਾਂ ਦਾ ਭੂਮਿਕਾ ਨਹੀਂ ਨਿਭਾਈ, ਉਸ ਨੂੰ Bhagwantmaan ਨੂੰ ਚੈਲੰਜ ਨਹੀਂ ਕੀਤਾ, ਕਿਉਂਕਿ ਅਕਾਲੀ ਦਲ ਦਾ ਹੁਣ ਜਿਹੜਾ ਆਧਾਰ ਆ ਉਹ ਕਾਫੀ ਜ਼ਿਆਦਾ ਥੱਲੇ ਡਿੱਗਿਆ ਹੋਇਆ। ਪਰ ਆਖਰ ਦੇ ਵਿੱਚ ਆ ਕੇ ਮੁੱਖ ਮੰਤਰੀ ਨੂੰ ਕਿਸ ਨੇ ਜਿਹੜਾ ਵੰਗਾਰਿਆ? ਗਨੀਵ ਕੌਰ ਮਜੀਠੀਆ ਦੇ ਭਰਾ ਉਸਨੇ ਵੰਗਾਰਿਆ, ਸਰਬਜੀਤ ਸਿੰਘ ਝਿੰਜਰ ਨੇ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਯੂਥ ਦਾ ਪ੍ਰਧਾਨ ਆ, ਉਸ ਨੇ ਆ ਕੇ ਮੁੱਖ ਮੰਤਰੀ ਨੂੰ ਤੱਤੀਆਂ ਤੱਤੀਆਂ ਸੁਣਾਈਆਂ, ਜਿਸ ਤੋਂ ਬਾਅਦ ਹੋ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਸ਼ਾਇਦ ਅਹਿਸਾਸ ਹੋਇਆ ਹੋਵੇ ਕਿ ਔਰਤ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ, ਕਿਉਂਕਿ ਭਾਵੇਂ ਜਿੰਨਾ ਮਰਜ਼ੀ ਕੋਈ ਮਾੜਾ ਹੋਵੇ, ਪਰਿਵਾਰਕ ਮੈਂਬਰ ਦਾ ਕਸੂਰ ਜਿਹੜਾ ਉਹ ਇਸ ਤਰੀਕੇ ਦੇ ਨਾਲ ਦੂਸਰੇ ਨੂੰ ਉਸ ਦਾ ਜਿਹੜੀ ਸਜ਼ਾ ਨਹੀਂ ਦੇਣੀ ਚਾਹੀਦੀ। ਅਦਾਲਤਾਂ ਵੀ ਦੂਜੇ ਨੂੰ ਸਜ਼ਾ ਨਹੀਂ ਦਿੰਦੀਆਂ। ਹੁਣ ਵੇਖਣਾ ਹੋਵੇਗਾ ਕਿ ਮੁੱਖ ਮੰਤਰੀ ਉਸ ਜਿਹੜੀ ਮਾਫੀ ਮੰਗਦੇ ਆ ਇਸ ਗੱਲ।